ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸਤਿ ਸ੍ਰੀ ਅਕਾਲ। ਇਹ ਮੇਲਾ ਬਾਬਾ ਗਦਰੀਆਂ ਦਾ ਹਰੇਕ ਸਾਲ ਜੋ ਥਿੰਦ ਸਾਹਿਬ ਕਰਾਉਂਦੇ ਹੈਗੇ ਆ, ਜਿਹੜਾ ਇਸ ਸਾਲ ਕਰਾ ਰਹੇ ਸੀ ਮੇਰੇ ਫਾਦਰ ਸਾਹਿਬ ਸਰਦਾਰ ਨਗਿੰਦਰ ਸਿੰਘ ਗਿੱਲ ਤੇ ਦਰਸ਼ਨ ਸਿੰਘ ਸੰਘਾ ਜੀ, ਉਹਨਾਂ ਨੂੰ ਯਾਦ ਕਰ ਰਹੇ ਆ, ਜਿਨ੍ਹਾਂ ਨੇ ਆਪਾਂ ਨੂੰ ਇੱਥੇ ਵੋਟ ਪਾਉਣ ਦਾ ਹੱਕ ਦਵਾਇਆ ਸੀਗਾ ਇਹਨਾਂ ਬਜ਼ੁਰਗਾਂ ਨੇ ਆਪਾਂ ਨੂੰ। ਤੇ ਮੇਰੇ ਡੈਡ ਉੱਨੀ ਸੌ ਇਕੱਤੀ ਦੇ ਵਿੱਚ ਇੱਥੇ ਆਏ ਸੀਗੇ, ਤੇ ਜਦੋਂ ਉਹ ਆਏ ਤੇ ਇੱਥੇ ਜਦੋਂ ਉਹਨਾਂ ਪਹਿਲਾਂ ਆਪਾਂ ਨੂੰ, ਮੈਂ ਥੋੜ੍ਹਾ ਪਹਿਲਾਂ ਬਰੀਫ ਥੋੜ੍ਹਾ ਦੱਸ ਦੇਵਾਂ, ਪਹਿਲਾਂ ਆਪਾਂ ਨੂੰ ਇੱਥੇ ਵੋਟ ਪਾਉਣ ਦਾ ਹੱਕ ਸੀਗਾ। ਇਹ ਉੱਨੀ ਸੌ ਸੱਤ ਦੇ ਵਿੱਚ ਛੱਬੀ ਮਾਰਚ ਨੂੰ ਇੱਥੋਂ ਗੌਰਮੈਂਟ ਨੇ ਆਪਾਂ ਤੋਂ ਆਪ ਤੋਂ ਵਾਪਸ ਲੈ ਲਿਆ ਸੀਗਾ ਵੀ ਜਿਹੜੇ ਲੋਕ ਉੱਧਰੋਂ ਆ ਰਹੇ ਆ ਹੈਗੇ ਆ ਵੀ ਇਹ ਬਹੁਤੇ ਠੀਕ ਨਹੀਂ, ਇਹਨਾਂ ਨੂੰ ਇੱਥੋਂ ਕੱਢਿਆ ਜਾਵੇ। ਉਹ ਮੁੜ ਕੇ ਉਸ ਤੋਂ ਬਾਅਦ ਇਹ ਕੋਸ਼ਿਸ਼ ਕਰਦੇ ਰਹੇ ਜਿਹੜੇ ਉਦੋਂ ਉਸ ਪਹਿਲਾਂ ਸਮੇਂ ਬਜ਼ੁਰਗ ਸੀਗੇ ਇੱਥੇ। ਤੇ ਜਦੋਂ ਡੈਡੀ ਮੇਰੇ ਸਰਦਾਰ ਨਗਿੰਦਰ ਸਿੰਘ ਗਿੱਲ ਇਹ ਖਾਲਸਾ ਦੀਵਾਨ ਸੁਸਾਇਟੀ ਜਿਹੜੇ ਆਪਣੇ ਪਹਿਲਾ ਗੁਰੂ ਘਰ ਸੀ ਉਹਨਾਂ ਦੇ ਸਕੱਤਰ ਸੀਗੇ ਇਹ ਉੱਨੀ ਸੌ ਬਿਆਲੀ ਤੋਂ ਲੈ ਕੇ ਉੱਨੀ ਸੌ ਪੰਤਾਲੀ ਤੱਕ। ਜਦੋਂ ਉਸ ਕਮੇਟੀ ਦੇ ਵਿੱਚ ਆਏ, ਇਹਨਾਂ ਨੇ ਸਾਰੀ ਕਮੇਟੀ ਜਿੰਨੀ ਸੀਗੀ ਇਹ ਇਹਨਾਂ ਨੇ ਕੋਸ਼ਿਸ਼ ਫਿਰ ਦੁਬਾਰਾ ਕੀਤੀ ਵੀ ਆਪਾਂ ਨੂੰ ਜਿਹੜੇ ਪ੍ਰੋਬਲਮਾਂ ਇੱਥੇ ਆ ਰਹੀਆਂ, ਆਪਾਂ ਨੂੰ ਇੱਥੇ ਰਹਿਣ ਦਾ ਹੱਕ ਇਹ ਦੇ ਨਹੀਂ ਰਹੇ ਪ੍ਰੋਪਰ, ਤੇ ਆਪਾਂ ਨੂੰ ਇਹ ਆਪਣੇ ਉਦੋਂ ਆਰਮੀ ਦੇ ਵਿੱਚ ਵੀ ਕੁਛ ਬੰਦੇ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਵੀ ਭੇਜਣ ਦੀ। ਫਿਰ ਉਹ ਡੈਡ ਨੇ ਆਰਮੀ ਵਾਲਿਆਂ ਨੂੰ ਆਖਿਆ ਸੀ ਵੀ ਸਾਨੂੰ ਤੁਸੀਂ ਇੱਥੇ ਰਹਿਣ ਦਾ ਹੱਕ ਤਾਂ ਦੇ ਨਹੀਂ ਰਹੇ, ਤੇ ਵੀ ਅਸੀਂ ਤੁਹਾਡੇ ਦੇਸ਼ ਦੇ ਲਈ ਕਾਹਤੋਂ ਕੋਈ ਫਾਈਟ ਕਰੀਏ, ਅਸੀਂ ਜੋ ਸਭ ਕੁਛ ਟੈਕਸ ਪੇਅਰ ਅਸੀਂ ਇੱਥੇ ਤੁਹਾਨੂੰ ਦੇ ਰਹੇ ਹੈਗੇ ਆ। ਉਹ ਫਿਰ ਜਦੋਂ ਇਹਨਾਂ ਨੇ ਫਾਈਟ ਕਲਮਬੰਦ ਕੀਤੀ ਸਾਰਾ ਕੁਛ ਇਹਨਾਂ ਨੇ ਇੱਥੋਂ ਸਾਰੀ ਕਮੇਟੀ ਨੇ ਤੇ ਜਿੰਨੇ ਵੀ ਆਪਣੇ ਇੱਥੇ ਲੋਕ ਰਹਿੰਦੇ ਸੀ ਉਹਨਾਂ ਨੇ ਨਾਲ ਰਲ ਕੇ ਕੋਸ਼ਿਸ਼ ਕੀਤੀ। ਫਿਰ ਪਹਿਲਾਂ ਜਿੰਨੀਆਂ ਆਪਣੇ ਇੱਥੇ ਯੂਨੀਅਨ ਸੀ, ਜਿਨ੍ਹਾਂ ਦੇ ਵਿੱਚ ਖਾਸ ਆਈ ਡਬਲਯੂ ਸੀਗੇ, ਉਹਨਾਂ ਦੇ ਵਿੱਚ ਸਰਦਾਰ ਸਿੰਘ ਦਰਸ਼ਨ ਸਿੰਘ ਸੰਘਾ ਸੀਗੇ, ਜਿਨ੍ਹਾਂ ਦੇ ਨਾਲ ਇਹਨਾਂ ਨੇ ਗੱਲਬਾਤ ਕੀਤੀ ਤੇ ਉਹਨਾਂ ਨੂੰ ਯੂਨੀਅਨ ਤੋਂ ਸਪੋਰਟ ਲਈ ਇਹਨਾਂ ਨੇ। ਜਿਹੜੀਆਂ ਇੱਥੇ ਗੋ ਆਪਣੇ ਗੋਰਿਆਂ ਦੀਆਂ ਜਿਨ੍ਹਾਂ ਨੂੰ ਆਪਾਂ ਚਰਚ ਵਗੈਰਾ ਆਪਣੀ ਜਿੰਨੀਆਂ ਸੀਗੀਆਂ ਉਹਨਾਂ ਤੋਂ, ਜਾਂ ਟਰਾਂਸਪੋਰਟ ਜਿਹੜੇ ਉਦੋਂ ਉਸ ਵਕਤ ਸੀਗੀਆਂ ਉਹ, ਜਾਂ ਹੋਰ ਕਮਿਊਨਿਟੀ ਜਿੰਨੀਆਂ ਸੀਗੀਆਂ ਉਹਨਾਂ ਤੋਂ ਇਹਨਾਂ ਨੇ ਗੱਲਬਾਤ ਕਰਕੇ ਉਹਨਾਂ ਤੋਂ ਕੋਸ਼ਿਸ਼ ਕੀਤੀ ਵੀ ਸਾਡੇ ਨਾਲ ਧੱਕਾ ਹੋ ਰਿਹਾ ਇੱਥੇ, ਤੇ ਵੀ ਇਹਨਾਂ ਸਾਨੂੰ ਰਹਿਣ ਦਾ ਹੱਕ ਦਿੱਤਾ ਜਾਵੇ, ਸਾਨੂੰ ਵੋਟ ਪਾਉਣ ਦਾ ਹੱਕ ਦਿੱਤਾ ਜਾਵੇ, ਅਸੀਂ ਵੀ ਉਨੇ ਹੀ ਨਾਗਰਿਕ ਹਾਂ ਜਿੰਨੇ ਦੂਸਰੇ ਹੈਗੇ, ਅਸੀਂ ਵੀ ਉਨਾ ਹੀ ਕੰਮ ਅਸੀਂ ਕਰ ਰਹੇ ਹੈਗੇ ਇੱਥੇ। ਫਿਰ ਇਹਨਾਂ ਨੇ ਜ- ਆਪਣੀ ਜਿਹੜੀ ਵਿਕਟੋਰੀਆ ਵਿਧਾਨ ਸਭਾ ਉੱਥੇ ਇਹਨਾਂ ਨੇ ਗੱਲ ਉਠਾਈ, ਜਿੰਨੇ ਵੀ ਐਮ ਐਲ ਏ ਸੀਗੇ ਉਹਨਾਂ ਨਾਲ ਗੱਲਬਾਤ ਕੀਤੀ। ਫਿਰ ਜਦੋਂ ਇਹ ਉਹ ਚੱਲਦਾ ਰਿਹਾ ਸਾਰਾ ਪੀਰੀਅਡ ਜਿੰਨਾ ਉਹ ਸਾਲਾਂ ਦੇ ਵਿੱਚ, ਫਿਰ ਇਹ ਆਪਾਂ ਨੂੰ ਉੱਨੀ ਸੌ ਪੰਤਾਲੀ ਦੇ ਵਿੱਚ ਵੋਟ ਪਾਉਣ ਦਾ ਹੱਕ ਪਹਿਲਾਂ ਆਪਾਂ ਨੂੰ ਮਿਲ ਜਾਣਾ ਸੀਗਾ, ਪਰ ਆਪਣਾ ਸਿਰਫ ਚਾਰ ਵੋਟਾਂ ਦੇ ਨਾਲ ਰਹਿ ਗਏ ਸੀਗੇ। ਫਿਰ ਦੁਬਾਰਾ ਡੈਡ ਫਿਰ ਵੀ ਨਹੀਂ ਹਿੰਮਤ ਉਹਨਾਂ ਨੇ ਹਾਰੀ, ਫਿਰ ਉਹ ਫਿਰ ਦੁਬਾਰਾ ਕੋਸ਼ਿਸ਼ ਕਰਦੇ ਰਹੇ। ਫਿਰ ਆਪਾਂ ਨੂੰ ਜਾ ਕੇ ਦੋ ਅਪ੍ਰੈਲ ਉੱਨੀ ਸੌ ਸੰਤਾਲੀ ਨੂੰ ਵੋਟ ਪਾਉਣ ਦਾ ਹੱਕ ਮਿਲਿਆ, ਜਿਹੜੀ ਆਪਣੇ ਭਾਈਚਾਰੇ ਨੇ ਬਹੁਤ ਉਦੋਂ ਖੁਸ਼ੀ ਮਨਾਈ ਸੀ ਵੀ ਆਪਾਂ ਹਰੇਕ ਸਾਲ ਇਹ ਦਿਨ ਮਨਾਇਆ ਕਰੀਏ। ਉਦੋਂ ਪਹਿਲਾਂ ਪਹਿਲਾਂ ਤਾਂ ਇਹ ਮਨਾਉਂਦੇ ਰਹੇ ਆ ਜਦੋਂ ਉਸ ਸਮੇਂ ਦੇ ਵਿੱਚ। ਫਿਰ ਥੋੜ੍ਹਾ ਜਿਹਾ ਘਟ ਗਏ ਸੀਗੇ, ਪਰ ਹੁਣ ਫੇਰ ਦੁਬਾਰਾ ਜ- ਆਪਣੇ ਜਿਵੇਂ ਹੁਣ ਗਦਰੀ ਬਾਬਾ ਦਾ ਅੱਜ ਇਹ ਮਨਾ ਰਹੇ ਉਹਨਾਂ ਦਾ ਦਿਨ, ਆਪਾਂ ਨੂੰ ਵੋਟ ਪਾਉਣ ਦਾ ਹੱਕ ਕਿਵੇਂ ਮਿਲਿਆ ਸੀ, ਉਹ- ਉਹ- ਉਸ ਦੇ ਬਾਰੇ ਦੱਸਣਗੇ ਇਹ। ਤੇ ਬਾਕੀ ਜਿੰਨਾ ਬਜ਼ੁਰਗਾਂ ਨੂੰ ਯਾਦ ਕਰ ਰਹੇ ਹੈਗੇ, ਇਹਨਾਂ ਦਾ ਵੀ ਧੰਨਵਾਦੀ ਹਾਂ ਮੈਂ ਬਹੁਤ ਬਹੁਤ। ਮੈਂ ਅੱਜ ਮੈਂ ਬਹੁਤ ਪ੍ਰਾਊਡ ਆ, ਅੱਜ ਮੇਰੇ ਡੈਡ ਨੂੰ ਜ- ਯਾਦ ਕਰ ਰਹੇ ਆ ਤੇ ਮੈਂ I am proud ਆ, ਸਰਦਾਰ ਨਰਿੰਦਰ ਸਿੰਘ ਗਿੱਲ ਦਾ ਮੈਂ ਲੜਕਾ ਹੈਗਾ। ਪਰ ਮੈਨੂੰ ਬਹੁਤ ਖੁਸ਼ੀ ਆ, ਕਮਿਊਨਿਟੀ ਦੇ ਵੀ ਬਹੁਤ ਖੁਸ਼ੀ ਆ, ਜਿਨ੍ਹਾਂ ਨੇ ਹੁਣ ਪੂਰਾ ਸਾਥ ਦੇ ਰਹੇ ਹੈਗੇ ਆ ਸਮੇਂ ਜਿਵੇਂ ਅੱਜ ਵੀ ਹੈਗਾ, ਅੱਗੇ ਵੀ ਜਿਵੇਂ ਆਮ ਕਈ ਵਾਰ ਕਈ ਪ੍ਰੋ- ਪ੍ਰੋਗਰਾਮਾਂ ਤੇ ਮੈਂ ਦੇਖਿਆ ਹੈਗਾ ਤੇ ਆਪਣੀ ਕਮਿਊਨਿਟੀ ਪੂਰਾ ਸਾਥ ਦੇ, ਬਹੁਤ ਖੁਸ਼ ਹੁੰਦੀ ਹੈਗੀ ਜਦੋਂ ਉਹਨਾਂ ਨੂੰ ਗੱਲ ਕਰੀ ਦੀ ਮੈਂ ਸਰਦਾਰ ਨਰਿੰਦਰ ਸਿੰਘ ਗਿੱਲ ਦਾ ਲੜਕਾ ਹੈਗਾ। ਬਹੁਤ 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 I'm proud, I'm so proud. ਜੋ ਜੋ ਅਸੀਂ ਸੀ ਤਾਂ ਉਦੋਂ ਛੋਟੇ ਸੀ ਜਦੋਂ ਅ, ਸੀਗੇ, ਪਰ ਅ, ਮੇਰੇ ਡੈਡ ਦੀ ਉੱਨੀ ਸੌ ਪਚੱਤਰ ਦੇ ਵਿੱਚ ਡੈਥ ਹੋ ਗਈ ਸੀ। ਪਰ ਜਿੰਨਾ ਵੀ ਸ- ਅਸੀਂ ਸਮਾਂ ਉਹਨਾਂ ਨਾਲ ਬਿਤਾਇਆ ਹੈਗਾ ਵੀ ਮੈਂ ਹੁਣ ਦੱਸ ਨਹੀਂ ਸਕਦਾ ਵੀ ਜਿੰਨਾ ਜਿੰਨਾ ਉਹਨੇ ਐਵਰੀ ਡੇ ਉਹ ਸਾਨੂੰ ਕੁਛ ਨਾ ਕੁਛ ਦੱਸਦੇ ਹੀ ਰਹਿੰਦੇ ਸੀਗੇ ਵੀ ਬੇਟਾ ਤੁਸੀਂ ਐਂ ਕਰਨਾ, ਤੁਸੀਂ ਪੜ੍ਹਾਈ ਕਰਨੀ ਹੈ, ਇੱਥੇ ਪੜ੍ਹਨਾ, ਲੋਕਾਂ ਦਾ ਸਾਥ ਦੇਣਾ, ਵੀ ਲੋਕਾਂ ਦੇ ਕੰਮ ਆਉਣਾ ਹੈਗਾ। ਜਿਵੇਂ ਮੈਂ ਕਰਦਾ ਰਿਹਾ ਇੱਥੇ ਲੋਕਾਂ ਦੇ ਕੰਮ, ਤੁਸੀਂ ਵੀ ਉਵੇਂ ਲੋਕਾਂ ਦੇ ਅਹ, ਪੂਰਾ ਉਹਨਾਂ ਦਾ ਸਾਥ ਦੇਣਾ ਹੈਗਾ। ਕੋਈ ਦੁੱਖ ਦਾ ਹੋਵੇ, ਸੁੱਖ ਦਾ ਹੋਵੇ, ਜ਼ਰੂਰ ਉਹਨਾਂ ਦੇ ਇੱਥੇ ਸਾਥ ਦੇਣਾ ਹੈਗਾ। ਮੈਂ ਕੱਲਾ ਕੱਲਾ ਦਿਨ ਤਾਂ ਹੁਣ ਮੈਂ ਸਾਰਾ ਤਾਂ ਦੱਸ ਨਹੀਂ ਸਕਦਾ, ਪਰ ਫਿਰ ਵੀ ਜਿੰਨੇ ਦਾ ਜਿੰਨਾ ਟਾਈਮ ਅਸੀਂ ਰਹੇ ਸਾਡੇ ਨਾਲ, ਉਹ ਐਵਰੀ ਡੇ ਸਮਥਿੰਗ ਜਿਵੇਂ ਉਹ ਸਾਨੂੰ ਕੁਛ ਨਾ ਕੁਛ ਦ- ਰੋਜ਼ ਸਾਨੂੰ ਦੱਸਦੇ ਸੀਗੇ ਚੰਗੀਆਂ ਗੱਲਾਂ। ਇਹ ਜਿਹੜਾ ਆਪਾਂ ਨੂੰ ਵੋਟ ਪਾਉਣ ਦਾ ਹੱਕ ਨਾ, ਇਹ ਆਪਾਂ ਨੂੰ ਬਹੁਤ ਔਖਾ ਮਿਲਿਆ। ਉਹ ਮੈਂ ਇਸ ਕਰਕੇ ਆ ਵੀ ਕਿਉਂਕਿ ਮੇਰੇ ਫਾਦਰ ਸਾਹਿਬ ਸੀਗੇ ਮੋਢੀ, ਉਹ ਸਾਨੂੰ ਸਾਡੀ ਸਾਡੀ ਫੈਮਿਲੀ ਨੂੰ ਪਤਾ ਹੈਗਾ ਵੀ ਜਿਹੜਾ ਜਿਨ ਦੇ ਉਹਨਾਂ ਨੇ ਆਪਦੀ ਫੈਮਿਲੀ ਨੂੰ ਓਨਾ ਟਾਈਮ ਨਹੀਂ ਦਿੱਤਾ ਜਿੰਨਾ ਉਹਨਾਂ ਨੇ ਕਮਿਊਨਿਟੀ ਨੂੰ ਟਾਈਮ ਦਿੱਤਾ ਸੀਗਾ ਇਸ ਫਾਈਟ ਕਰਨ ਦੀ। ਉਹਨਾਂ ਨੇ ਗੌਰਮੈਂਟ ਦੇ ਨਾਲ ਫਾਈਟ ਕੀਤੀ। ਇਹ ਜਿਵੇਂ ਇੱਕ ਇੱਕ ਦਿਨ ਦਾ ਨਹੀਂ, ਆਪਾਂ ਨੂੰ ਪੂਰੇ ਚਾਲੀ ਸਾਲ ਲੱਗ ਗਏ ਸੀਗੇ ਵੋਟ ਪਾਉਣ ਦਾ ਹੱਕ ਲੈਣ ਲਈ। ਇਹ ਇਹ ਜਿਵੇਂ ਇੱਕ ਇੱਕ ਦਿਨ ਦੇ ਇੱਕ ਦਿਨ ਦੇ ਵਿੱਚ ਨਹੀਂ ਆਪਾਂ ਨੂੰ ਮਿਲਿਆ ਹੈ। ਤੇ ਤੁਸੀਂ ਇਹ ਸੋਚੋ ਵੀ ਉਹ ਜਿਹੜੇ ਬਜ਼ੁਰਗਾਂ ਨੇ ਇੰਨਾ ਆਪਦਾ ਸਮਾਂ ਕੱਢ ਕੇ ਫੈਮਲੀਆਂ ਦੇ ਵਿੱਚੋਂ ਚਾਲੀ ਸਾਲ ਇੰਨਾ ਫਾਈਟ ਕਰਦੇ ਰਹੇ ਉਹ ਵੀ ਗੌਰਮੈਂਟ ਨਾਲ। ਹੁਣ ਤੁਸੀਂ ਜੋ ਵੀ ਜ- ਜਿੰਨੇ ਵੀ ਹੁਣ ਨਵੇਂ ਆ ਰਹੇ ਆ ਜਾਂ ਜੋ ਵੀ ਇੱਥੇ ਪਹਿਲਾਂ ਵੀ ਆਪਾਂ ਨਾ ਆਪਾਂ ਕੈਨੇਡੀਅਨ ਬਣ ਕੇ ਰਹੀਏ ਇੱਥੋਂ ਦੇ। ਜੋ ਆਪਾਂ ਨੂੰ ਇਹ ਕੈਨੇਡਾ ਦੇਸ਼ ਬਹੁਤ ਵਧੀਆ ਹੈਗਾ ਤੇ ਆਪਾਂ ਇਹ ਇੱਥੇ ਸਾਫ ਸੁਥਰੇ ਕੰਟੀਨਿਊ ਰੱਖੀਏ, ਬਹੁਤ ਵਧੀਆ ਆਪਾਂ ਆਪਾਂ ਨੂੰ ਰਹਿਣਾ ਚਾਹੀਦਾ ਹੈਗਾ।